ਆਹ ਕਿਹੜੀ ਤੁਰੀ ਆਉਂਦੀ ਆ? ਅੱਛਾ, ਮੇਰੀ ਗੁਆਂਢਣ ਹੈ। ਚਲ ਵਧੀਆ, ਦੋ ਗੱਲਾਂ ਕਰ ਲੂੰ, ਮੇਰਾ ਵੀ ਜੀ ਲੱਗ ਜਾਊਗਾ, ਕੱਲੀ ਦਾ ਜੀ ਜਾਂ ਨਹੀਂ ਲੱਗਦਾ ਤੀ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਹੋ ਠੀਕ ਹੈ?
ਹਾਂ ਵਧੀਆ, ਤੂੰ ਦੱਸ ਕਿਵੇਂ ਆ? ਠੀਕ ਠਾਕ?
ਬਸ ਠੀਕ ਹੀ ਆ।
ਹੈ ਨੀ ਕਿ ਭੈਣ ਘਰੇ ਬਿੰਦੂ?
ਨਾ, ਉਹ ਇੱਧਰ ਨੂੰ ਗਈ ਹੋਈ ਆ ਬਾਹਰ ਨੂੰ। ਹੋਰ ਤੂੰ ਸੁਣਾ, ਕਿਵੇਂ ਆਉਣੇ ਹੋਏ?
ਅੱਛਾ। ਵਧੀਆ, ਠੀਕ ਠਾਕ। ਬਸ ਆਈ ਆ ਗਈ ਮੈਂ ਵੀ, ਇੱਧਰ ਨੂੰ ਗਈ ਸੀ ਗੇੜਾ ਜਿਹਾ ਦੇਣ, ਉਰਾਂ ਨੂੰ ਆ ਗਈ।
ਹਾਂ
ਮੈਂ ਕਿਹਾ ਚੱਲ ਮਾੜਾ ਜਿਹਾ ਉਹਨੂੰ ਮਿਲ ਕੇ ਜਾਨੀ ਹੈਗੀ, ਮਿੰਦੋ ਨੂੰ।
ਹਾਂ, ਚਲ ਵਧੀਆ ਕਰਿਆ। ਜੇ ਉਹ ਨਹੀਂ ਮਿਲੀ, ਚੱਲ ਚਾਰ ਗੱਲਾਂ ਮੇਰੇ ਨਾਲ ਕਰ ਲੈ, ਮੇਰਾ ਵੀ ਜੀ ਲੱਗ ਜਾਊਗਾ, ਕੱਲੀ ਜੀ ਬੈਠੀ ਸੀ।
ਹੋਰ ਐਂ ਦੱਸ, ਜਵਾਕ ਜੱਲਾ ਸਾਰੇ ਠੀਕ ਠਾਕ? ਮੇਰੇ ਵੀਰੇ ਹੋਰੇ ਠੀਕ ਨੇਗੇ?
ਹਾਂ ਹਾਂ, ਠੀਕ ਨੇ, ਵਧੀਆ। ਤੂੰ ਦੱਸ।
ਬਸ ਠੀਕ ਠਾਕ ਆ, ਜਿਹੜਾ ਟਾਈਮ ਲੰਘੀ ਜਾਂਦਾ ਭਾਬੀ।
ਹਾਂ, ਇਹੀ ਹੈ, ਟਾਈਮ ਹੀ ਪਾਸ ਹੈ, ਹੋਰ ਕੀ ਕਰ ਸਕਦੇ ਆਂਗੇ।
ਹਾਂ, ਹੋਰ
ਅੱਜ ਕੱਲ ਦਾ ਟਾਈਮ ਹੀ ਇਹੋ ਜਿਹਾ, ਟਾਈਮ ਵੀ ਪਾਸ ਮਸਾਂ ਹੀ ਹੁੰਦਾ ਹੈਗਾ।
ਹਾਂ ਬਸ ਆ ਵੀ ਇਹਨੂੰ ਵੀ ਬਹੁਤ ਸਮਝਾਉਣੀ ਹੁੰਨੀ ਹੈਗੀ।
ਹੈਂ।
ਮਾੜੀ ਜੀ ਵੱਡੀ ਨੂੰਹ ਤਾਂ ਆ ਗਈ ਇਹਦੀ ਚੱਜ ਦੀ, ਤੇਰੀ ਨਣਦ ਦੀ। ਹੈਂ, ਆ ਛੋਟੀ ਨੂੰਹ ਦੇਖ ਲੈ ਕਹੀ ਜੀ ਕਪੱਤੀ ਆਈ ਹੈਗੀ।
ਹਾਂ, ਇਹ ਤਾਂ ਗੱਲ ਹੈਗੀ ਆ। ਕੀ ਕਰੀਏ ਭੈਣੇ, ਹੁਣ ਬਸ ਚੁੱਪੇ ਭਲੀ ਆ।
ਨੀ ਭੈਣ, ਇੰਨਾ ਗਾਹ ਪਾਉਂਦੀਆਂ ਨੇ। ਬਸ ਛੋਟੀ ਨੂੰਹ ਤਾਂ ਤੇ ਇਹਦੀ ਬੜੀ ਹਰਾਮਣ ਹੈ।
ਗੱਲ ਤਾਂ ਹੈਗੀ ਆ, ਮੈਂ ਤਾਂ ਆਪ ਬਥੇਰਾ ਕੁਛ ਸੁਣਦੀ ਆਂਗੀ। ਜੇ ਇੱਕ ਗੱਲ ਕਹਿ ਦੇ ਨਾ, ਚਾਰ ਸੁਣਾਉਂਦੀ ਆ, ਚਾਰ। ਐਡੀ ਲੁਤਰੋ ਲੱਗੀ ਹੋਈ ਆ।
ਭੈਣ ਹਾਏ ਹਾਏ, ਨੀ ਧੰਨ ਦੀ ਆ ਭੈਣੇ ਇਹ ਤਾਂ ਜਿਹੜੀ ਕੱਟੀ ਜਾਂਦੀ ਆ। ਜੇ ਕਿਤੇ ਮੇਰੇ ਇਹੀ ਜੀ ਨੂੰਹ ਆਈ ਹੁੰਦੀ, ਮੈਂ ਤਾਂ ਨਾ ਹਲਕ 'ਚ ਡੰਡਾ ਦੇ ਕੇ ਕੱਢ ਦਾਂਦੀ ਘਰੋਂ।
ਕੀ ਕਰੇ, ਪੁੱਤ ਦੇ ਮੂੰਹ ਨੂੰ ਚੁੱਪ ਐ। ਇਕੱਲਾ ਕੱਲਾ ਜਵਾਕ ਐ, ਜਾਵੇ ਵੀ ਕਿੱਥੇ? ਜੇ ਬੋਲੂਗੀ, ਜੇ ਜਵਾਕ ਨੇ ਕੁਛ ਕਰ ਲਿਆ ਫੇਰ ਔਖਾ ਐ ਭੈਣੇ। ਕੀ ਕਰੇ ਉਹ ਮਾਂ, ਆਖਰ ਨੂੰ ਢਿੱਡ ਮੱਚਦਾ ਹੈਗਾ।
ਇਹ ਵੀ ਤਾਂ ਹੈ, ਗੱਲ ਤਾਂ ਸਹੀ ਆ ਭੈਣੇ। ਬਸ
ਹੁਣ ਪੁੱਤ ਨੇ ਤਾਂ ਭੋਰਾ ਵੀ ਨਹੀਂ ਸੋਚਿਆ ਹੈਗਾ ਵੀ ਮੈਂ ਕੀ ਸਹੇੜ ਲਿਆ ਰਿਹਾ ਘਰੇ। ਇੱਕ ਊਂ ਐ, ਉਹ ਉੱਥੇ ਬਹਿ ਗਈ ਜਾ ਕੇ।
ਬਸ
ਇੱਕ ਤਾਂ ਊਂ ਦੇਖ ਲੈ, ਧੀ ਨੂੰ ਛੱਡ ਕੇ ਪੇਕੀ ਜਾ ਬੈਠੀ ਆ।
ਹਾਂ
ਦੋ ਨਹੀਂ ਆ ਉਰੇ। ਉਹ ਚੱਲ ਇੱਕ ਤਾਂ ਜਮੀ ਨਹੀਂ ਬੋਲਦੀ ਆ, ਦੂਜੀ ਜਮੀ ਨਹੀਂ ਪੈਰ ਲੱਗਣ ਦਿੰਦੀ ਹੈਗੀ। ਉਹ ਦੇਖ ਲੈ ਕਹੀ ਜੀ ਕਮਾ ਨਿਕਲੀ, ਜਿਹੜੀ ਧੀ ਨੂੰ ਛੱਡ ਕੇ ਉੱਥੇ ਬਹਿ ਗਈ।
ਭੈਣੇ ਉਹੀ ਤਾਂ ਗੱਲ ਆ, ਹਲੇ ਜਿਹੜੀ ਪਹਿਲਾਂ ਆਈ ਹੈਗੀ, ਵੱਡੀ ਹੈਗੀ, ਉਹ ਤਾਂ ਜਮੀ ਨਹੀਂ ਬੋਲਦੀ, ਉਹ ਤਾਂ ਚਾਹੇ ਐਂ ਕੰਧ ਦੇ ਕੇ ਮੋੜ ਲਾ। ਆ ਛੋਟੀ ਦੀ ਜ਼ਬਾਨ ਅੰਦਰ ਵੜਦੀ ਹੀ ਨਹੀਂ ਹੈਗੀ।
ਕੀ ਕਰਾਂ ਮੈਂ, ਇਹ ਮੁੰਡੇ ਦੀਆਂ ਘਾਟਾਂ ਨੇਗੀਆਂ ਜਮੀ।
ਹੋਰ ਭੈਣੇ ਇਹਨੇ ਕੁਛ ਦੇਖਿਆ ਵੀ ਨਹੀਂ।
ਹੈਂ, ਉਹੀ ਤਾਂ ਗੱਲ ਹੈ ਵੀ ਕਾਹਦੇ ਪਿੱਛੇ ਉਹ ਇੰਨੀ ਸਿਆਣੀ ਆ ਗਈ ਤੀ, ਕਾਹਨੂੰ ਇਹਨੇ ਆਪਦੀ ਜਾਨ ਨੂੰ ਕੰਡੇ ਬੀਜਣੇ ਤੇਗੇ। ਹੁਣ ਚੁਗਣੇ ਔਖੇ ਹੋ ਰਹੇ ਨੇਗੇ, ਅੱਖਾਂ ਨਾਲ ਚੁਗਣੇ ਪੈ ਰਹੇ ਨੇ।
ਭੈਣੇ ਬਸ ਕੀ ਹੈਗਾ, ਹੁਣ ਹੈ ਨੀ ਕੀ ਘਰੇ, ਗਈਆਂ ਹੋਈਆਂ ਨੇ?
ਇੱਥੇ ਹੀ ਫਿਰਦੀ ਹੈ ਛੋਟੀ ਤਾਂ।
ਛੋਟੀ ਵੀ
ਸੱਚ ਮੈਨੂੰ ਮੇਰੇ ਤਾਂ ਯਾਦ ਹੀ ਨਹੀਂ ਤੀ, ਤੂੰ ਐ ਨਹੀਂ ਪਤਾ ਕਿਹੜੇ ਖੁੰਝੇ ਚੋਂ ਨਿਕਲੇ ਆਵੇ।
ਹਾਂ
ਮੈਨੂੰ ਤਾਂ ਆਪ ਡਰ ਲੱਗਦਾ ਕੁੜੇ, ਇੰਨਾ ਨਾ ਕੁਛ ਸੁਣਾ ਕੇ ਜਾਂਦੀ ਐ, ਬਾਹਲੇ ਹੀ ਕੁਛ ਬੋਲਣ ਲੱਗੀ ਐ, ਵੀ ਨਹੀਂ ਦੇਖਦੀ ਵੀ ਛੋਟੇ ਨੂੰ ਬੋਲ ਰਹੀ ਆ, ਵੱਡੇ ਨੂੰ ਬੋਲ ਰਹੀ ਆ।
ਨੀ ਮੈਂ ਮਰ ਜਾ, ਹਾਏ
ਵੱਡੇ ਛੋਟੇ ਦੀ ਤਾਂ ਲਿਹਾਜ਼ ਹੀ ਨਹੀਂ ਹੈਗੀ।
ਹੁਣ ਤਾਂ ਰੱਤੀ ਲੱਖਣ ਨਹੀਂ ਹੈਗਾ ਭੈਣੇ ਆਨੇ ਦਾ
ਉਹੀ ਗਏ ਘਰ ਦੀਆਂ ਹੋ ਰਹੀਆਂ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਪੁੱਤ ਠੀਕ ਆ?
ਹਾਂਜੀ ਹਾਂਜੀ, ਠੀਕ ਆ।
ਹਾਂ, ਹੋਰ ਤੇਰੀ ਮੰਮੀ ਕਿੱਥੇ ਗਈ ਆ?
ਪਤਾ ਨਹੀਂ, ਮੈਨੂੰ ਕਿਹੜਾ ਦੱਸ ਕੇ ਗਏ ਨੇ।
ਅੱਛਾ।
ਇਹਨੂੰ ਪਤਾ ਵੀ ਨਹੀਂ ਹੋਣਾ ਇਹ ਕਿਹੜਾ ਘਰ 'ਚ ਰਹਿੰਦੀ ਹੈਗੀ ਵੀ ਕਿੱਥੇ ਗਈ ਆ ਉਹ।
ਹਾਂਜੀ ਹਾਂਜੀ ਹਾਂਜੀ, ਮੈਂ ਹੁਣੀ ਬਾਹਰੋਂ ਆਈ ਹਾਂ, ਤਾਂ ਕਰਕੇ ਨਾ ਮੈਨੂੰ ਕਾਹੇ ਦਾ ਨਹੀਂ ਪਤਾ ਹੈਗਾ।
ਤੈਨੂੰ ਤਾਂ ਕਾਸੇ ਦਾ ਪਤਾ ਹੈ ਵੀ ਨਹੀਂ ਬਈ, ਤੈਨੂੰ ਵੱਡੇ ਛੋਟੇ ਦੀ ਪਰਵਾਹ ਨਹੀਂ, ਤੈਨੂੰ ਘਰ ਦੀ ਸੋਚ ਨਹੀਂ। ਜੇ ਤੈਨੂੰ ਸੋਚ ਹੋਵੇ ਫਿਰ ਗੱਲਾਂ ਕਾਹਦੀਆਂ ਨੇਗੀਆਂ?
ਮਾਮੀ, ਮੈਂ ਨਾ ਤੁਹਾਡੀ ਇੱਜ਼ਤ ਕਰਦੀ ਆ, ਠੀਕ ਆ, ਤਾਂ ਕਰਕੇ ਹਾਂਜੀ ਹਾਂਜੀ
ਬਈ ਉਹ ਤਾਂ ਮੈਂ ਦੇਖ ਲਈ, ਉਹ ਤਾਂ ਮੈਂ ਦੇਖ ਲਈ ਤਾਂ ਕਿੰਨੀ ਇੱਜ਼ਤ ਕਰਤੀ ਮੇਰੀ ਆਈ ਦੀ, ਬਹੁਤ ਇੱਜ਼ਤ ਕਰਾ ਲਈ।
ਤਾਂ ਕਰਕੇ ਤਾਂ ਕਰਕੇ ਹੁਣ ਹਾਂਜੀ ਹਾਂਜੀ ਕਰੀ ਜਾਂਦੀ ਆ।
ਹਾਂ, ਜੇ ਇਹਨੂੰ ਇੱਜ਼ਤ ਕਹਿੰਦੇ ਨੇ, ਨਹੀਂ ਮੈਨੂੰ ਤਾਂ ਇਹ ਨਹੀਂ ਪਤਾ, ਜੇ ਇਹਨੂੰ ਇੱਜ਼ਤ ਕਹਿੰਦੇ ਨੇ ਜਿਹੜੀ ਕਹਿੰਦੇ ਵੀ ਬੇਇੱਜ਼ਤੀ ਕੀ ਹੁੰਦੀ ਹੈ, ਮੈਨੂੰ ਤਾਂ ਇਹੀ ਨਹੀਂ ਪਤਾ।
ਚੱਲ ਕੋਈ ਨੀ ਪੁੱਤ, ਤੂੰ ਨਾ ਬੋਲ। ਨੀ ਭਾਬੀ, ਤੂੰ ਕਾਹਨੂੰ ਬੋਲਦੀ ਹੈਗੀ, ਤੈਨੂੰ ਪਤਾ ਤਾਂ ਹੈਗਾ ਸਾਰੇ ਕਾਸੇ ਦਾ।
ਮੈਂ ਤਾਂ ਕੁਛ ਬੋਲਦੀ ਨਹੀਂ ਤੀ ਭੈਣੇ, ਬੋਲਣ ਲਾਤੀ, ਮੈਂ ਤੈਨੂੰ ਕੁਛ ਕਿਹਾ ਵੀ ਨਹੀਂ ਤੀ, ਇਹ ਤਾਂ ਮੈਨੂੰ ਵੀ ਚਾਰ ਚਾਰ ਗੱਲਾਂ ਸੁਣਾ ਕੇ ਜਾਂਦੀ ਆ।
ਤੇ ਮੈਂ ਤਾਂ ਇਹਦੀ ਮਾਂ ਕੋਲੇ ਆਈ ਸੀ, ਮੈਂ ਕਿਹਾ ਚੱਲ ਬਿੰਦ ਝੱਟ ਜਾ ਆਉਂਦੀ ਆਂਗੀ।
ਉਹ ਕੀ ਕਰੇ, ਉਹ ਤਾਂ ਆਪ ਦੁਖੀ ਹੋਈ ਪਈ ਹੈਗੀ, ਇੱਕ ਜਾ ਨਹੀਂ ਸਕਦੀ ਕਿਤੇ, ਵਿਚਾਲੇ ਜਾਨ ਫਸ ਰਹੀ ਆ ਉਹਦੀ ਤਾਂ। ਨਾ ਕਿਉਂ ਜਾਵੇ ਆਪਦਾ ਘਰ ਛੱਡ ਕੇ? ਤੂੰ ਉਹਨੂੰ ਕੱਢ ਕੇ ਰਾਜੀ ਐ ਵੀ ਅੱਛਾ ਉਹ ਘਰ ਛੱਡ ਕੇ ਵਗ ਜੇ, ਮੈਂ ਆਪ ਆਪਦੀ ਆਪ ਅਗਸਤੀਆਂ ਕਰਾਂ।
ਨਾ ਹੁਣ ਕਿਹੜੀਆਂ ਮਾਮੀਆਂ ਮੈਂ ਅਗਾ ਵਾਸਤੀਆਂ ਕਰੀਆਂ ਨੇਗੀਆਂ?
ਚੱਲ ਕੋਈ ਨਾ ਕੁੜੇ।
ਨਾ ਉਹ ਕਿਉਂ ਜਾਵੇ ਆਪਦਾ ਘਰ ਛੱਡ ਕੇ? ਅੱਛਾ ਤੂੰ ਤਾਂ ਇਹ ਚਾਹੁੰਨੀ ਐ ਵੀ ਉਹ ਘਰ ਛੱਡ ਕੇ ਵਗ ਜੇ ਤੇ ਮੈਂ ਆਪਦੀ ਆਵਾਗਸਤੀਆਂ ਕਰਾਂ, ਮੈਂ ਆਪਦੀਆਂ ਮਨਮਰਜ਼ੀਆਂ ਕਰਾਂ।
ਮੈਨੂੰ ਤਾਂ ਕੀ ਲੋੜ ਆ ਮਨ ਮਰਜ਼ੀ ਕਰਨ ਦੀ? ਪਹਿਲਾਂ ਵੀ ਤਾਂ ਜਾਂਦੀ ਸੀਗੀ, ਹੁਣ ਵਗ ਜੇ, ਹੁਣ ਕਾਹਤੋਂ ਬੈਠੀ ਆ ਘਰੇ?
ਨੀ
ਹਾਂ,
ਰਹਿੰਦੀ ਗੁੰਦੀ ਤੂੰ ਆ ਕੇ ਬਹਿ ਗਈ ਹੁਣ ਇੱਥੇ।
ਕਿਉਂ ਮੇਰਾ ਕੀ ਹੱਕ ਨਹੀਂ ਹੈਗਾ ਘਰ ਤੇ?
ਨੀ ਕੁੜੇ, ਨੀ ਕਾਹਨੂੰ,
ਮੇਰੀ ਨਣਦ ਦਾ ਘਰ ਹੈ, ਮੈਂ ਤਾਂ ਆਉਂਗੀ, ਤੂੰ ਰੋਕ ਲੇਗੀ ਮੈਨੂੰ?
ਆਏ ਤਾਂ ਨੰਦ ਸਾਡੀਆਂ ਵੀ ਨੰਦਾਂ ਨੇ ਕਿ ਅਸੀਂ ਕਿੰਨਾ ਕੁ ਜਾ ਕੇ ਬਹਿੰਦੇ ਅਗਲੀਆਂ ਦੇ।
ਜੇ ਤੁਹਾਡੇ ਵਰਗੀਆਂ ਤੰਗ ਕਰਦੀਆਂ ਨੇ ਨਾ ਤਾਂ ਸਹਾਰਿਆਂ ਦੀ ਲੋੜ ਪੈਂਦੀ ਹੈ। ਜੇ ਉਹਨੂੰ ਵਿਚਾਰੀ ਨੂੰ ਤੁਸੀਂ ਤੰਗੇ ਨਾ ਕਰੋ, ਸਾਨੂੰ ਕੀ ਲੋੜ ਪਈ ਆ ਉਹਨਾਂ ਦੀ ਦੁੱਖ ਸੁੱਖ ਕਰਨਾ ਆ ਗਈਆਂ।
ਤੈਨੂੰ ਤਾਂ ਨੀ ਕੋਈ ਕਰਦਾ, ਤੂੰ ਇੱਥੇ ਮਹੀਨਾ ਮਹੀਨਾ ਬੈਠੀ ਰਹਿੰਦੀ ਆ, ਵਗ ਜਾ ਤੂੰ ਆਪਦਾ।
ਮੈਂ ਤਾਂ ਆਉਂਗੀ, ਮੈਨੂੰ ਤੂੰ ਰੋਕ ਲੇਗੀ? ਦੇਖ ਕਿੱਡੀ ਜ਼ਬਾਨ ਲੱਗੀ ਹੈ, ਦੇਖ ਲੈ ਭੈਣੇ ਕਿਵੇਂ ਬੋਲਦੀ ਹੈਗੀ।
ਰੁਕ ਜਾ ਭਾਬੀ, ਰੁਕ ਜਾ। ਮੇਰੀ ਗੱਲ ਸੁਣ ਕੁੜੇ, ਬਹੂਆਂ ਧੀਆਂ ਨਹੀਂ ਬੋਲਦੀਆਂ ਹੁੰਦੀਆਂ ਇੰਨਾ।
ਹਾਂ
ਹਾਂਜੀ, ਤੁਹਾਡੇ ਵਰਗੀ ਪੰਪ ਦੇਣ ਆਉਂਦੀਆਂ ਨੇ ਘਰੇ, ਤੁਸੀਂ ਬਹੁਤ ਘੱਟ ਨਹੀਂ।
ਲੈ ਦੇਖ ਲੈ, ਸੁਣ ਲੈ, ਸੁਣ ਲੈ।
ਦੂਜੇ ਤੀਜੇ ਦਿਨ ਤੁਸੀਂ ਆ ਕੇ ਬਹਿ ਜਾਂਦੇ ਹੋ, ਤੁਸੀਂ ਕਿਹੜਾ ਘੱਟ ਹੋ?
ਨਾ ਦੇਖ ਲੈ, ਤੁਹਾਡੇ ਵਰਗੇ ਤਾਂ ਕਹਿੰਦੇ ਹੋਣਗੇ ਵੀ ਪਤਾ ਨਹੀਂ ਇਹਨਾਂ ਦੇ ਘਰੇ ਕੀ ਕੁਛ ਹੁੰਦਾ, ਪਤਾ ਨਹੀਂ ਸੱਸ ਬੋਲਦੀ ਹੋਣੀ, ਪਤਾ ਨਹੀਂ ਜਿਹੜੀ ਕੋਈ ਆਈ ਹੋਈ ਆ ਉਹ ਬੋਲਦੀ ਹੋਣੀ। ਹੁਣ ਸੁਣ ਲੈ ਵੀ ਕਿਹੜੀ ਬੋਲਦੀ ਆ, ਕਿਹੜੀ ਜਲੂਸ ਕੱਢਦੀ ਆ।
ਮੇਰੀ ਗੱਲ ਸੁਣ ਕੁੜੇ, ਜੇ ਆਉਣੇ ਗਮਾਂਡ ਮੱਥਾ ਤਾਂ ਆਉਣੇ ਆਂਗੇ, ਫੇਰ ਕੀ ਹੋ ਜਾ 2 ਮਿੰਟ ਤੁਹਾਡੇ ਘਰੇ ਮੈਂ ਆ ਕੇ ਬਹਿ ਜਾਣੀ, ਤੂੰ ਇੰਨਾ ਕਿਉਂ ਤੜਕਦੀ ਰਹਿਣੀ ਆ ਕਿ ਦੂਜੀ ਦਾ ਕਦੇ ਬੋਲੀ ਨਹੀਂ।
ਰੇਵੜ ਕਰਦੇ ਤਾਂ ਤੁਰੇ ਫਿਰਦੇ ਰਹਿੰਦੇ ਆ, ਬਾਹਰ ਨੀ ਟੱਪਣ ਦਿੰਦੇ, ਨਾ ਕੁਝ ਬੋਲਣ ਦਿੰਦੇ, ਨਾਲ ਦੇ ਨਾਲ ਆ ਕੇ ਬਹਿ ਜਾਂਦੇ ਹੋਗੇ।
ਇਹਨੇ ਤਾਂ ਦੇਖ ਆਪਦੀ ਭੈਣ ਬਾਰੇ ਨਹੀਂ ਸੋਚਿਆ ਹੈਗਾ, ਇੱਕੋ ਢਿੱਡੋਂ ਜੰਮੀਆਂ ਦੀ, ਇਹਨੇ ਤਾਂ ਉਹਦੇ ਬਾਰੇ ਨਹੀਂ ਸੋਚਿਆ। ਆਪਾਂ ਤਾਂ ਲੱਗਦੀ ਕੀ ਆ, ਆਪਣਾ ਤਾਂ ਜਲੂਸ ਕੱਢਣਾ ਹੀ ਕੱਢਣਾ ਹੈਗਾ, ਇਹਨਾਂ ਨੇ ਕਿਹੜਾ ਕਿਸੇ ਨਾਲ ਵਰਤਣਾ ਹੈਗਾ।
ਜਾਓ ਫਿਰ, ਜਾਓ ਜਾਓ ਫਿਰ, ਜੇ ਨਹੀਂ ਕੁਝ ਲੱਗਦੀ ਤਾਂ।
ਮੈਂ ਤਾਂ ਕੋਈ ਨਹੀਂ ਜਾਂਦੀ ਹੈਗੀ, ਤੂੰ ਕੌਣ ਹੁੰਨੀ ਆ ਮੈਨੂੰ ਕਹਿਣ ਵਾਲੀ ਵੀ ਤੂੰ ਜਾ?
ਤੁਹਾਡੀ ਨੂੰ ਹੀ ਹੁੰਨੀ ਆ।
ਹਾਂ ਨੂੰਹ ਹੁੰਨੀ ਐ, ਨੂੰਹ ਵਾਲੇ ਹੱਕ ਤਾਂ ਤੈਨੂੰ।
ਨਾ ਭੈਣੇ, ਤੇਰੇ ਵਾਲੀ ਤਾਂ ਹੱਦ ਹੈਗੀ, ਸੱਚੀ ਕਹਿਨੀ ਆ।
ਜਾਓ ਫਿਰ ਹੁਣ, ਨਾ ਹੱਦ ਹੋਈ ਪਈ ਆ ਤੁਹਾਡੀ, ਜਾਓ ਫਿਰ, ਇੱਥੇ ਕਿਉਂ ਬਾਹਰ ਤੇ ਬੂਹੇ ਤੜਾਉਣੇ ਹੋਗੇ?
ਲੈ ਦੇਖ ਲੈ ਕਿਵੇਂ ਬੋਲਦੀ ਆ, ਊਂ ਤਾਂ ਕਹਿੰਦੀ ਆ ਮੈਂ ਇਸ ਘਰ ਦੀ ਨੂੰਹ ਆ, ਤੈਨੂੰ ਪਤਾ ਵੀ ਨੂੰਹਾਂ ਕਿਵੇਂ ਰਹਿੰਦੀਆਂ ਹੁੰਦੀਆਂ ਨੇਗੀਆਂ? ਮਾੜੀ ਮੋਟੀ ਤਾਂ ਇੱਜ਼ਤ ਕਰਨੀ ਸਿੱਖ ਲੈ ਆਏ ਗਏ ਦੀ, ਜਮੀ ਸ਼ਰਮ ਲਾ ਰੱਖੀ ਹੈਗੀ।
ਹੁਣ ਮੈਂ ਇੱਥੇ ਪੈ ਪੈ ਕੇ ਪੈਰੀ ਹੱਥ ਨਾ ਲਾਉਣ ਲੱਗ ਜਾ ਅਗਲੇ ਦੇ।
ਨਾ ਮੈਂ ਵੀ ਕਿਹਦੇ ਨਾਲ ਸ਼ਰਮ ਦੀਆਂ ਗੱਲਾਂ ਕਰਦੀ ਆ, ਜਿਨ੍ਹਾਂ ਨੇ ਆਪਦੀ ਭੈਣ ਨੀ ਬਖਸ਼ੀ ਹੈਗੀ, ਆਪਾਂ ਤਾਂ ਲੱਗਦੀ ਕੀ ਆ।
ਚੱਲ ਨੀ ਭਾਬੀ, ਮੈਂ ਤਾਂ ਜਾਨੀ ਆ। ਚੱਲ ਠੀਕ ਆ ਨੀ ਭਾਬੀ, ਮੈਂ ਤਾਂ ਜਾਨੀ ਆ। ਧੰਨ ਦੀਆਂ ਨੇ ਤੇਰੇ ਤਾਂ ਭੈਣੇ, ਜਿਹੜੀ ਤੇਰੀ ਨਣਦ ਟੱਪੀ ਜਾਂਦੀ ਆ।
ਚਾਹ ਪਾਣੀ ਤਾਂ ਪੀ ਜਾਂਦੀ ਭਾਈ।
ਨਾ ਬਸ ਭੈਣੇ, ਪਿਆ ਕੇ ਤੁਹਾਡੀ।
ਰੋਜ਼ ਹੀ ਆ ਕੇ ਬਹਿ ਜਾਂਦੀਆਂ ਨੇ, ਤਾਂ ਤੁਸੀਂ ਦੱਸ ਕੀ ਭਾਲਦੇ ਹੋ ਸਾਡੇ ਟੱਬਰ 'ਚ?
ਨਾ ਕੀ ਸ਼ਰਮ ਲਾਹੀ ਐ ਤੈਂ, ਤੈਨੂੰ ਇੰਨੀ ਨੀ ਅਕਲ ਹੈਗੀ? ਤੈਨੂੰ ਕੁਛ ਸਿਖਾ ਕੇ ਨੀ ਭੇਜਿਆ ਤੇਰੇ ਮਾਂ-ਬਾਪ ਨੇ ਵੀ ਕਿਸੇ ਆਏ ਗਏ ਨੂੰ ਚਾਹ ਪਾਣੀ ਪੁੱਛਣਾ ਹੁੰਦਾ ਹੈਗਾ?
ਨਾ ਨਹੀਂ, ਪਹਿਲਾਂ ਮੈਂ ਪਿਆਰ ਨਾਲ ਹੀ ਗੱਲ ਹੀ ਕੀਤੀ ਸੀਗੀ।
ਆਹੋ, ਕੀਤੀ ਦੀ ਤੇ ਪਿਆਰ ਨਾਲ ਗੱਲ। ਜਾ ਵਗ ਜਾ ਹੁਣ, ਮੇਰਾ ਦਿਮਾਗ ਨਾ ਖਰਾਬ ਕਰ, ਮੇਰੇ ਨਾਲ ਨਾ ਮੱਥਾ ਲਾਇਆ ਕਰ।
ਕਿ ਮੈਂ ਕਿੱਥੇ ਜਾਣਾ? ਤੁਸੀਂ ਜਾਓ, ਮੈਂ ਕਿਵੇਂ ਜਾਵਾਂ ਇੱਥੋਂ?
ਮੈਂ ਨਹੀਂ ਜਾਂਦੀ ਹੈਗੀ।
ਮੈਂ ਵੀ ਨਹੀਂ ਜਾਂਦੀ ਫਿਰ।
ਕੋਈ ਨਾ, ਆ ਜਾਣ ਦੇ ਭੈਣ ਨੂੰ, ਉਹਦੇ ਮੂੰਹ ਤੇ ਕਰੂੰ ਗੱਲ।
ਆ ਜਾਂਦੇ, ਭੈਣ ਤੋਂ ਕੀ ਮੈਂ ਡਰਦੀ ਆ?
ਆਹੋ ਡਰਦੀਆਂ, ਇਹੀ ਤਾਂ ਨਿਸ਼ਾਨੀ ਹੁੰਦੀ ਹੈ ਜਿਹੜੀ ਗਏ ਘਰ ਦੀਆਂ ਹੁੰਦੀਆਂ ਨੇ ਨਾ, ਇਹੀ ਲੱਛਣ ਫੜਦੀਆਂ ਹੁੰਦੀਆਂ ਨੇ, ਉਹ ਤਾਂ ਤੁਹਾਡਾ ਪਤਾ ਹੀ ਲੱਗਦਾ ਹੈਗਾ।
ਓਹੋ, ਲੱਗੀ ਜਾਵੇ ਫਿਰ, ਤੇਰਾ ਕਿਹੜਾ ਘੱਟ ਲੱਗਦਾਗਾ।
ਨੀ ਤੂੰ ਕਿਵੇਂ ਭੌਂਕੀ ਜਾਨੀ ਆ ਹੈ? ਕੱਦੀ ਸੁਣੀ ਜਾਨੀ ਆ?
ਲੈ ਦੇਖ ਲੈ ਭੈਣੇ,
ਨਹਾਉਣਾ ਦੁੱਬਰ ਕਰਤਾ, ਜਾਂ ਵਗ ਜਾ, ਜਾ ਕੇ ਕੰਮ ਕਰ ਲੈ ਕੋਈ। ਬੈਠ ਜਾਂਦੀ ਆ ਕੇ।
ਜਾ ਵਗ ਜਾ ਹੁਣ।
ਨੀ ਇਹਦੇ ਨਾਲ ਭਾਬੀ ਤੂੰ ਕੀ ਮੱਥਾ ਮਾਰਨ ਲੱਗੀ ਤੀ ਹੈ?
ਮੈਂ ਕਾਹਨੂੰ ਮੱਥਾ ਲਾਉਣੀ ਹੈਗੀ, ਆਪਦੇ ਆਪ ਆਡੇ ਲੈਂਦੀ ਫਿਰੀ ਜਾਂਦੀ ਆ।
ਨੀ ਭਾਬੀ, ਇਹਨਾਂ ਨੇ ਤਾਂ ਨਾ ਮੇਰਾ ਜਿਉਣਾ ਦੁੱਬਰ ਕਰਿਆ ਪਿਆ, 2 ਮਿੰਟ ਮੈਂ ਇੰਨੀ ਦੂਰ ਨਹੀਂ ਜਾ ਸਕਦੀ ਹੈਗੀ। ਆਹ ਦੇਖ ਲੈ ਭਾਬੀ, ਤੇਰੇ ਸਾਹਮਣੇ ਆ, ਇਹਨਾਂ ਨੇ ਤਾਂ ਮੇਰਾ ਜਿਉਣਾ ਦੁੱਬਰ ਕਰਿਆ ਪਿਆਗਾ, ਇੰਨੀ ਦੂਰ ਨਹੀਂ ਮੈਂ ਛੱਡ ਕੇ ਜਾ ਸਕਦੀ ਹੈਗੀ। ਕੋਈ ਨਿਸ਼ਾ
ਮੈਂ ਹੁਣ ਕੀ ਕਹਾਂ ਭਾਈ, ਜੇ ਮੈਂ ਬੋਲਦੀ ਆ ਤਾਂ ਮੈਂ ਬੁਰੀ ਲੱਗਦੀ ਆ। ਅਖੇ ਕਹਿੰਦੀ ਤੂੰ ਸਾਡੇ ਘਰੇ ਆਈ ਬੈਠੀ ਆ, ਤੂੰ ਰੋਜ਼ ਜਾ ਨਹੀਂ ਸਕਦੀ। ਮੈਨੂੰ ਇੰਨਾ ਨਾ ਕੁਛ ਬੋਲੀ, ਉਹ ਵਿਚਾਰੀ 10 ਮਿੰਟ ਆ ਗਈ, ਇੰਨੀ ਬੇਇੱਜ਼ਤੀ ਕਰੀ ਉਹਦੀ, ਦੱਸ ਕੀ ਕਹੀਏ ਇਹੀ ਨੂੰ।
ਨੀ ਤੂੰ ਗੁੱਤਨੀ ਨੂੰ ਬਟਾ ਦੇ ਦਿੰਦੀ, ਜੇ ਕੁਛ ਬੋਲਦੀ ਤਾਂ ਮੈਨੂੰ ਕਹਿੰਦੀ ਭਾਬੀ ਤੂੰ।
ਇਹ ਤਾਂ ਹੱਕ ਤੇਰਾ ਬਣਦਾ ਜਾਂ ਮੁੰਡੇ ਦਾ ਹੱਕ ਬਣਦਾ, ਮੈਂ ਦੱਸ ਉਹਨੂੰ ਕੀ ਕਹਾਂ ਹੁਣ? ਅਗਲਾ ਨੇ ਬਗਾਨੀ ਆ ਕੇ ਆ ਕੁਛ ਕਰਕੇ ਬਾਗੀ ਸਾਡੇ ਘਰੇ।
ਨਾ ਨੀ ਭਾਬੀ, ਮੁੰਡਾ ਤਾਂ ਮੇਰਾ ਸੱਚੀ ਉਹ ਤਾਂ ਨੱਕੋ ਨੱਕ ਹਾਰਿਆ ਪਿਆਗਾ। ਆਈਆਂ ਜਾਂ ਕਲੈਣੀ ਆਈਆਂ ਨੇ ਇਹ ਗਏ ਘਰਾਂ ਦੀਆਂ। ਕੌਣ ਮੇਰੇ ਮੂੰਹੋਂ ਕਢਾਉਣੀ ਆ ਤੂੰ ਹੁਣ?
ਆਪਦੇ ਆਪ ਫਾਹਾ ਲਿਆ, ਆਪਦੇ ਆਪ ਫਾਹਾ ਲਿਆ। ਕਿਸੇ ਨੇ ਕਿਹੜਾ ਕਿਹਾ ਸੀਗਾ ਵੀ ਆਹ ਕੁਛ ਕਰੋ? ਉਹਨੂੰ ਕਿਹੜਾ ਦੀਂਦਾ ਨਹੀਂ ਸੀ ਪਹਿਲਾਂ ਵੀ ਮੈਂ ਕੀ ਕਰ ਰਿਹਾ ਕੀ ਨਹੀਂ। ਹੁਣ ਆਪਾਂ ਨੂੰ ਭੁਗਤਣਾ ਪੈ ਰਿਹਾ, ਇੰਨੀਆਂ ਇੰਨੀਆਂ ਗੱਲਾਂ ਸੁਣਾ ਕੇ ਵਗ ਜਾਂਦੀ ਆ ਅਗਲੀ।
ਨੀ ਘਰ ਦੀ ਭੂਤਨੀ ਸਿਵਿਆਂ ਚੱਦ, ਦੇਖ ਲੈ ਇਹਦੀ ਔਕਾਤ ਹੈਗੀ ਇੰਨੀ ਜਿੰਨਾ ਕੁਛ ਇਹ ਬੋਲਦੀ ਆ।
ਹਾਂ ਚੱਲ ਹੁਣ ਕਰੀਏ ਵੀ ਕੀ, ਲੋਕ ਤਾਂ ਤਮਾਸ਼ਾ ਦੇਖਦੇ ਨੇ। ਆ ਦੇਖ ਲੈ, ਮਿੰਟ 'ਚ ਤੀਵੀਆਂ ਕੰਧਾਂ ਤੇ ਚੜ ਜਾਂਦੀਆਂ ਨੇ ਵੀ ਆ ਦੇਖ ਲਓ ਜਲੂਸ ਇਹਨਾਂ ਦਾ, ਰੋਜ਼ ਦਾ ਕੰਮ ਹੋ ਗਿਆ, ਕਿਹੜਾ ਇੱਕ ਦਿਨ ਦਾ ਹੈਗਾ।
ਹੋਰ ਭਾਬੀ, ਇਹਨਾਂ ਨੇ ਤਾਂ ਮੇਰਾ ਸੱਚੀ ਜਲੂਸ ਕੱਢ ਰੱਖਿਆਗਾ, ਘਰੋਂ ਬਾਹਰ ਨਿਕਲਣ ਜੋਗੀ ਨਹੀਂ ਹੈਗੀ। ਤੀਵੀਆਂ ਮੈਨੂੰ ਸੌ ਸੌ ਸਵਾਲ ਕਰਦੀਆਂ ਨੇ ਜੇ ਮੈਂ ਜਾਨੀ ਆ।
ਨਾਲੇ ਭੈਣੇ ਮੇਰੀ ਗੱਲ ਸੁਣ, ਮੈਂ ਤਾਂ ਆਪਦੇ ਘਰ ਨੂੰ ਜਾਂਦੀ ਆ, ਮੈਥੋਂ ਨੀ ਇੰਨੀਆਂ ਗੱਲਾਂ ਸੁਣੀਆਂ ਜਾਂਦੀਆਂ ਹੈਗੀਆਂ, ਬਾਹਲਾ ਕੁਛ ਸੁਣਾਉਂਦੀ ਆ।
ਲੈ ਦੇਖ ਲੈ ਭਾਬੀ, ਤੂੰ ਐਂ ਕਾਹਤੋਂ ਕਰਦੀ ਆ? ਤੇਰਾ ਤਾਂ ਮਾੜਾ ਮੋਟਾ ਮੈਨੂੰ ਸਹਾਰਾ, ਤੇਰੇ ਨਾਲ 2-4 ਮਿੰਟ ਮੈਂ ਢਿੱਡ ਹੌਲਾ ਕਰ ਲੈਨੀ ਆ। ਤੂੰ ਵੀ ਹੁਣ ਜਾਨੀ ਆ।
ਮੇਰਾ ਜੀ ਨਹੀਂ ਕਰਦਾ ਭੈਣੇ ਜਾਣ ਨੂੰ, ਕੀ ਕਰਾਂ, ਮਜਬੂਰ ਹੋ ਕੇ ਬੋਲਦੀ ਆ, ਇੰਨਾ ਨਾ ਸੁਣੀਆਂ ਨਹੀਂ ਜਾਂਦੀਆਂ ਮੈਥੋਂ ਤਾਂ, ਐਡੀਆਂ ਐਡੀਆਂ ਗੱਲਾਂ ਬੋਲਦੀ ਹੈਗੀ।
ਕੋਈ ਨਾ, ਤੂੰ ਮੇਰੇ ਘਰੇ ਬੈਠੀ ਆ, ਤੇਰਾ ਘਰ ਹੈ ਇਹ, ਤੜੀ ਨਾਲ ਰਹਿ।
ਹਾਂ ਚੱਲ ਠੀਕ ਹੈ ਫਿਰ, ਤੂੰ ਵੀ ਟੈਨਸ਼ਨ ਨਾ ਲਿਆ ਕਰ, ਜੇ ਤੂੰ ਕਹਿਨੀ ਆ ਤਾਂ ਮੈਂ ਉਰੀ ਆਂਗੀ, ਦੇਖਦੇ ਆ ਫਿਰ ਕੀ ਬਣਦਾਗਾ।
ਕੋਈ ਨਾ, ਕਰ ਲੈਣ ਦੇ ਮੈਨੂੰ ਮੁੰਡੇ ਨਾਲ ਗੱਲ, ਚੰਗੀ ਤਰ੍ਹਾਂ ਹੀ ਗੱਲ ਕਰਦੀ ਆ ਵੀ ਭਾਈ ਜਾਂ ਤਾਂ ਇਹਨੂੰ ਕੱਢ ਜਾਂ ਫਿਰ ਮੈਨੂੰ ਕੱਢ ਦੇ ਤੂੰ, ਹੋਰ ਕੀ ਆ ਫਿਰ ਹੁਣ।
ਹਾਂ ਮੈਂ ਲੈ ਜੂ ਤੈਨੂੰ, ਲੋੜ ਹੀ ਨਹੀਂ ਇੱਥੇ ਰਹਿਣ ਦੀ ਜਿਹੜੀਆਂ ਗੱਲਾਂ ਸੁਣਨ ਦੀ,
ਗੱਲ ਤਾਂ ਉਹੀ ਆ, ਕੀ ਕਰਾਂ ਭਾਬੀ, ਮੈਂ ਤਾਂ ਸੱਚੀ ਜਮਾ ਹਾਰੀ ਪਈ ਆ।
ਫਿਰ ਟੈਨਸ਼ਨਾਂ ਲੈ ਕੇ ਵੀ ਕੀ ਬਣਦਾ।
ਬਾਹਰ ਵੀ ਦੇਖ ਲਿਆ ਕਰੋ ਵੀ ਕੀ ਹੋਈ ਜਾਂਦਾ ਹੈ।
ਕੀ ਹੋ ਗਿਆ ਯਾਰ?
ਮੰਮੀ ਹੁਣੀ ਸਾਰਾ ਦਿਨ ਬੋਲਦੇ ਰਹਿੰਦੇ ਨੇ, ਤੁਸੀਂ ਜੋਤੀ ਨੂੰ ਸਮਝਾਉਣਾ ਨਹੀਂ ਹੈਗਾ। ਉਹਦੀ ਵਜ੍ਹਾ ਨਾਲ ਨਾ ਮੈਨੂੰ ਵੀ ਅਗਲਾ ਮਾੜੀ ਕਹਿ ਕੇ ਜਾਂਦਾ ਏ।
ਉਹ ਤੁਹਾਨੂੰ ਕਿਹੜਾ ਕੋਈ ਅੱਧਾ ਮਾੜੀ ਕਹਿੰਦਾ? ਤੁਹਾਨੂੰ ਤਾਂ ਬੱਚੇ ਗਵਾਂਢੀ ਗੁਆਂਢੀ ਰਿਸ਼ਤੇਦਾਰ ਸਾਰੇ ਹੀ ਮਾੜੇ ਕਹਿੰਦੇ ਨੇ। ਹੁਣ ਦੱਸ ਕਿਹਦਾ ਕਿਹਦਾ ਮੂੰਹ ਫੜ ਕੇ ਬੰਦ ਕਰਾਂ ਮੈਂ ਵੀ ਬਈ ਚੁੱਪ ਕਰ ਜਾ, ਕਿਉਂ ਕਹਿਣਾ ਉਹਨਾਂ ਨੂੰ ਮਾੜਾ?
ਚੱਲ ਜੇ ਮੈਂ ਮਾੜੀ ਆ, ਫਿਰ ਮੈਂ ਚਲੇ ਜਾਂਦੀ ਆ, ਤੁਸੀਂ ਤੇ ਜੋਤੀ ਰਹਿ ਲਓ ਇੱਥੇ।
ਕਿਸੇ ਤੁਹਾਡੇ ਚੋਂ ਕਿਸੇ ਨੂੰ ਕਿਤੇ ਜਾਣ ਦੀ ਲੋੜ ਨਹੀਂ, ਇਹ ਗੱਲ ਮੈਂ ਕਿੰਨੇ ਵਾਰ ਕਹੀ ਆ। ਜਿੱਦਣ ਗਏ ਇਸ ਘਰ ਦੇ ਵਿੱਚੋਂ, ਮੇਰੀ ਮਾਂ, ਮੈਂ, ਬਸ ਇੱਕ ਮੇਰੀ ਕੁੜੀ, ਬਸ ਅਸੀਂ ਜਾਵਾਂਗੇ, ਹੋਰ ਕੋਈ ਨਹੀਂ ਜਾਂਦਾ।
ਅੱਛਾ, ਤੁਹਾਡੀ ਤਾਂ ਬਾਂਹ ਉਹ ਕੁੜੀ ਹੋ ਗਈ ਬਰਕਤ, ਤੇ ਮੇਰੀ ਉਹ ਕੁਛ ਲੱਗਦੀ ਨਹੀਂ ਜਿਹਨੂੰ ਮੈਂ ਦਿਨ ਰਾਤ ਸਾਂਭਦੀ ਆ, ਹਨਾ?
ਆਂਦੀ ਆ।
ਇੰਨਾ ਤਾਂ ਬੰਦਾ ਕਹਿ ਹੀ ਸਕਦਾ ਵੀ ਮਾਮੀ ਬੋਲਦੀ ਆ, ਕਦੇ ਮੰਮੀ ਬੋਲਦੀ ਆ, ਕਦੇ ਜੋਤੀ ਬੋਲਦੀ ਆ, ਵੀ ਭਾਈ ਚੁੱਪ ਕਰ ਜੋ।
ਮਾਮੀ ਨੂੰ ਕਿਹੜਾ ਮੈਂ ਫੋਨ ਨਾਲ ਚਿੱਠੀ ਲਿਖ ਕੇ ਪਾਈ ਸੀ ਵੀ ਮਾਮੀ ਜੀ ਮੇਰੇ ਘਰੇ ਆ ਕੇ ਮੇਰਾ ਕੰਮ ਕਾਰੋਬਾਰ ਸਾਂਭੋ, ਵੀ ਮੇਰੇ ਘਰੇ ਕਲੇਸ਼ ਵਾਲਾ ਤੁਸੀਂ ਸੈੱਟ ਕਰ ਦੋਗੇ ਹੈ? ਮੈਂ ਕੀ ਕਿਹਾ ਸੀ ਮਾਮੀ ਨੂੰ ਮੇਰੇ ਘਰੇ ਆ ਜਾ?
ਫਿਰ ਚੁੱਪ ਤਾਂ ਕਰਾ ਹੀ ਸਕਦੇ ਵੀ ਸਾਡੇ ਗਵਾਂਢੀ ਸੁਣਦੇ ਨੇ ਕਿ ਤੁਹਾਡੇ ਪਿੰਡ 'ਚ ਕੋਈ ਇੱਜ਼ਤ ਹੈ ਨਹੀਂ।
ਸਾਡੀ ਤਾਂ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਇੱਜ਼ਤ ਆ। ਤੇ ਰਹੀ ਗੱਲ ਗਵਾਂਢੀ ਸੁਣਨ ਦੀ, ਇਹ ਕਿਹੜਾ ਕੁਝ ਨਵਾਂ ਦਿਨ ਚੜ੍ਹੇਗਾ ਵੀ ਗਵਾਂਢੀ ਅੱਜ ਸੁਣਨ ਹੋਣਗੇ? ਰੋਜ਼ ਹੀ ਸੁਣਦੇ ਨੇ, ਕੋਈ ਨਵੀਂ ਕਹਾਣੀ ਥੋੜੀ ਆ ਇਹ।
ਜੇ ਇੱਜ਼ਤ ਤਾਂ ਫਿਰ ਹੁਣ ਤੱਕ ਇਹ ਹੋ ਗਈ ਜਮੀ।
ਕੋਈ ਗੱਲ ਨਹੀਂ, ਹੋ ਜਾਂਦੇ ਹੋ ਜਾਂਦੇ ਹੋ ਜਾਂਦੇ।
ਕੰਧਾਂ ਤੇ ਚੜ੍ਹਦੇ ਨੇ ਅਗਲੇ, ਦੇਖਦੇ ਨੇ ਲੋਕ।
ਜਦੋਂ ਨੇਹਾ ਵਰਗੀਆਂ ਮੁੰਡੇ ਕਹਿੰਦੇ ਸੀ ਲਹਿੰਗੇ ਪਾਪਾ ਵਿਆਹ ਕਰਾਉਣਾ, ਮੇਰੀ ਤਾਂ ਇੱਜ਼ਤ ਉਦੋਂ ਹੀ ਬਸ ਖਤਮ ਹੋ ਗਈ ਸੀ, ਰੂੜੀ 'ਚ ਦੱਬਤੀ ਸੀ ਮੈਂ, ਸਮਝ ਲਾ। ਜਿਹੜੀ ਬੇਇੱਜ਼ਤੀ ਹੁੰਦੀ ਆ ਉਹ ਵੱਖ ਹੈ। ਮੇਰੀ ਮਾਤਾ ਕਿੰਨੇ ਟਾਈਮ ਬਾਅਦ ਘਰੋਂ ਆਈ ਆ, ਮਸਾਂ ਘਰੇ ਆਈ ਹੈਗੀ।
ਇੱਕ ਗੱਲ ਦੱਸਾਂ ਲੱਕੀ, ਸਾਰੇ ਫਸਾਦ ਦੀ ਜੜ ਨਾ ਤੁਸੀਂ ਹੋਈ ਆ। ਜੇ ਤੁਸੀਂ ਇਹਨਾਂ ਨੂੰ ਨਾ ਵਿਆਹ ਕੇ ਲਿਆਉਂਦੇ ਨਾ, ਤਾਂ ਆਪਣਾ ਘਰ ਚੰਗਾ ਵਧੀਆ ਵਸਦਾ। ਹਾਂ ਤੂੰ।
ਮੈਂ ਕਹਦੇ ਨਾ ਫਸਾਦੀ ਜੜਾ ਹੈ?
ਜੇ ਤੂੰ ਇਹਨਾਂ ਨੂੰ ਨਾ ਵਿਆਹ ਕੇ ਲਿਆਉਂਦਾ ਤਾਂ ਜ਼ਿਆਦਾ ਨਹੀਂ ਆਉਣਾ ਸੀਗਾ।
ਰਾਣੀਆਂ ਰਾਣੀਆਂ ਦੇ ਮੂੰਹ ਹੈਗੇ ਨੇ ਪਹਿਲਾਂ ਇਹਨਾਂ ਦੇ।
ਕਿਉਂ, ਕੀ ਹੋਇਆ ਰਾਣੀਆਂ ਨੂੰ? ਪਹਿਲਾਂ ਤਾਂ ਬਥੇਰੀਆਂ ਸੋਹਣੀਆਂ ਲੱਗਦੀਆਂ ਸੀ ਤੈਨੂੰ ਜਦੋਂ ਜੀਨਾਂ ਪਵਾਉਂਦਾ ਸੀ ਉਹਨਾਂ ਦੇ।
ਆਹ ਸੋਹਣੀ ਸਾਣੀ ਦਾ ਮੈਨੂੰ ਕੋਈ ਚੱਕਰ ਨਹੀਂ, ਠੀਕ ਆ ਨਾ? ਸੋਹਣੀ ਲੱਗਦੀ ਸੀ ਨਾਲੇ ਹੋਰ ਇਹ ਗੱਲ ਦੇ ਵਿੱਚ ਮੈਨੂੰ ਮਾੜਾ, ਮੈਨੂੰ ਸੋਹਣੀਆਂ ਲੱਗਦੀ ਸੀ, ਮੈਂ ਘਰ ਵਾਲੀਆਂ ਬਣਾ ਲੀਆਂ। ਕਦੇ ਐ ਸੋਚਿਆਗਾ? ਮੇਰੀ ਗੱਲ ਸੁਣ, ਤੇਰਾ ਪਿਓ ਨਹੀਂ ਸਿਰ ਤੇ, ਉਹ ਚ ਮੇਰਾ ਦੱਸ ਕੀ ਕਸੂਰ ਆ? ਮੈਂ ਤਾਂ ਐ ਸੋਚਿਆ ਸੀ ਵੀ ਚੱਲ ਮੇਰੇ ਹੁਣ ਭਰਾ ਮਰ ਗਏ, ਗਾਹਾਂ ਤੁਹਾਡੇ ਪਿਓ ਨਹੀਂ ਹੈਗਾ, ਵੀ ਯਾਰ ਆਪਦੇ ਘਰੇ ਲਿਆ ਲੱਕੀ, ਕੋਈ ਗੱਲ ਨਹੀਂ, ਵੀ ਪੜ੍ਹ ਲਿਖ ਜਾਣਗੀਆਂ, ਤੇਰੇ ਘਰੇ ਰਹਿਣਗੀਆਂ, ਚੰਗਾ ਖਾਣਗੀਆਂ ਪੀਣਗੀਆਂ। ਤੇਰੀ ਮਾਂ ਉੱਥੇ ਬੈਠੀ ਆ ਭਾਈ, ਮਹੀਨੇ ਤੋਂ ਬਾਅਦ ਗੇੜਾ ਮਾਰ ਲੈ, ਚਾਹੇ ਆਪਾਂ ਭਾਈ ਸੌਦਾ ਪੱਤਾ ਦੇ ਦਿਆ ਕਰਾਂਗੇ, ਪੈਸੇ ਪਾ ਦਿਆ ਕਰਾਂਗੇ। ਪਰ ਨਹੀਂ, ਕੋਈ ਹੋਰ ਗੱਲ ਹੀ ਨਹੀਂ ਕਰਨੀ ਦੂਜੀ।
ਸਾਨੂੰ ਤਾਂ ਲੋੜ ਨਹੀਂ ਸੀ, ਸਾਨੂੰ ਤਾਂ ਕਾਸੇ ਦੀ ਲੋੜ ਨਹੀਂ ਸੀ।
ਮੈਂ ਮਾੜਾ।
ਉਦੋਂ ਤੂੰ ਮੈਨੂੰ ਇੰਨਾ ਮਜਬੂਰ ਕੀਤਾ ਨਾ, ਇੰਨਾ ਮਜਬੂਰ ਕੀਤਾ ਵੀ ਮੈਂ ਕੁਝ ਕਰ ਹੀ ਨਹੀਂ ਸਕੀ ਹੈਗੀ।
ਸਹੀ ਗੱਲ ਹੈ, ਸਹੀ ਗੱਲ ਆ,
ਮੈਂ ਆਪਣੇ ਬੱਚੇ ਬਾਰੇ ਸੋਚ ਕੇ ਡੈਣਾ ਨੂੰ ਇੱਥੇ ਲਿਆਂਦਾ, ਜਿਨ੍ਹਾਂ ਨੇ ਮੇਰੀ ਸਾਰੀ ਕਿਤੇ ਨਾ ਮਿੱਟੀ ਵਦੀਨ ਕੀਤੀ ਹੋਈ ਆ।
ਸੱਚੀ ਗੱਲ ਆ। ਸੋਨੂੰ ਛੱਡਣਾ ਸੀ ਉੱਥੇ ਦੋਨੇ ਭੈਣਾਂ ਨੂੰ, ਇਹਨਾਂ ਨੂੰ ਛੱਡ ਕੇ ਇਹ ਫਿਰ ਇੱਥੇ ਰੋਂਦੀ ਉੱਥੇ ਸ਼ਗਨ ਸਕੀਮਾਂ ਨੂੰ, ਕਿਸੇ ਨੇ ਸਾਖ ਤੱਕ ਨਹੀਂ ਲੈਣਾ ਸੀਗਾ ਉੱਥੋਂ।
ਛੱਡ ਦਿੰਦਾ। ਨਾ ਲੈਂਦੇ ਸਾਗ, ਮੇਰੀ ਮਾਂ ਦੇ ਘਰੇ ਤਾਂ ਬੈਠੀਆਂ ਰਹਿੰਦੀਆਂ, ਦਿਹਾੜੀ ਕਰਕੇ ਖਾ ਲੈਂਦੀ।
ਬੈਠੀਆਂ ਰਹਿੰਦੀਆਂ, ਬਾਹਰ ਚੋਂ ਮੁੜਦੇ ਸੀ,
ਤੈਨੂੰ ਕੀ ਸੋਚ ਸੀ ਉਰੇ ਕਿਹੜਾ ਹੁਣ ਇਹ ਉਰੇ ਉਹ ਬੈਠੀਆਂ ਨੇ ਵੀ ਆਸ ਤੇ ਬੈਠੀਆਂ।
ਬਾਹਰ ਚੋਂ ਮੁੜਦੇ ਸੀ ਨਾ ਰਿਸ਼ਤੇ। ਉੱਥੇ ਤੂੰ ਕਹਿੰਦੀ ਸੀ ਹਾਂ ਮੇਰੀਆਂ ਦੋ ਭੈਣਾਂ ਹੈਗੀਆਂ ਨੇ ਤੇ ਦੋ ਭਰਾ ਨੇ, ਅਸੀਂ ਲਿਆ ਸਕੀਆਂ ਭੈਣਾਂ ਸੀ, ਘਰ 'ਚ ਰਾਜ ਕਰਾਂਗੀਆਂ ਰਾਜ। ਉਹ ਤੇਰੀ ਜ਼ਬਾਨ ਤੇ ਫੁੱਲ ਚੜਾਏ ਸੀ, ਹੁਣ ਤੂੰ ਵੀ ਪਲਟ ਗਈ। ਚੱਲ ਹੋਰ ਬੰਦੇ ਨੇ ਤਾਂ ਮੈਨੂੰ ਮਾੜਾ ਕਹਿਣੀ ਕਹਿਣਾ।
ਮੈਂ ਮਾੜਾ ਨਹੀਂ ਕਹਿੰਦੀ ਲੱਕੀ, ਮੈਂ ਕਹਿੰਦੀ ਹਾਂ ਜਾਂ ਮੰਮੀ ਨੂੰ ਸਮਝਾ ਲਓ ਜਾਂ ਜੋਤੀ ਨੂੰ ਸਮਝਾ ਲਓ, ਦੋਹਾਂ 'ਚ ਇੱਕ ਤਾਂ ਸਮਝਾ ਹੀ ਸਕਦਾ ਤੂੰ।
ਸਮਝਣ ਵਾਲਾ ਇੱਥੇ ਕੋਈ ਨਹੀਂ ਹੈਗਾ। ਸਮਝਣ ਵਾਲਾ ਸਿਰਫ ਇੱਥੇ ਰੱਬ ਦਾ ਨਾਂ ਹੈ, ਜਿਹਨੂੰ ਬੰਦਾ ਸਮਝਾ ਸਕਦਾ ਵੀ ਰੱਬਾ ਮੈਂ ਐਂ ਕਰਕੇ ਐਂ ਚਾਹਣਾ ਮੇਰਾ ਕੰਮ ਬਣ ਜੇ। ਸਿਰਫ ਰੱਬ ਨੂੰ ਸਮਝਾ ਸਕਦੇ ਆ, ਦੂਜਾ ਬੰਦਾ ਇੱਥੇ ਕਿਸੇ ਦਾ ਕੋਈ ਗੱਲ ਨਹੀਂ ਸਮਝਦਾ।
ਤੂੰ ਮੇਰੀ ਸਮਝਦਾ? ਤੂੰ ਮੇਰੀ ਗੱਲ ਮੰਨੀ ਆ?
ਮੈਂ ਤਾਂ ਸਭ ਦੀ ਸਮਝੀ ਆ, ਸਭ ਦੀ।
ਤੂੰ ਮੇਰੀ ਗੱਲ ਮੰਨੀ ਵੀ ਮੈਂ ਕੀ ਭੌਂਕ ਰਹੀ ਆ?
ਮੈਂ ਤਾਂ ਸਭ ਦੀ ਮੰਨੀ ਆ। ਤੇਰੇ ਨਾਲ ਰੁੱਸ ਕੇ ਦੇਖ ਲਿਆ, ਤੂੰ ਬੁਲਾਉਣੀ ਆ, ਮੈਂ ਤੇਰੇ ਨਾਲ ਬੋਲਦਾ। ਜੋਤੀ ਨੂੰ ਨਹੀਂ ਬੁਲਾਇਆ, ਉਹ ਵੀ ਫਿਰਦੀ ਐ ਇਸ ਘਰ ਚ, ਮੈਂ ਤਾਂ ਉਹ ਵੀ ਗੱਲ ਮੰਨੀ ਆ। ਨੇਹਾ ਕਹਿੰਦੀ ਸੀ ਤੂੰ ਮਾੜੀ ਆ, ਨੇਹਾ ਮੈਂ ਸਹੀ ਆ, ਮੈਂ ਨੇਹਾ ਦੀ ਗੱਲ ਵੀ ਮੰਨੀ ਆ। ਮੇਰੀ ਮਾਂ ਕਹਿੰਦੀ ਤੂੰ ਉਹਨਾਂ ਨੂੰ ਘਰੇ ਰੱਖਣਾ ਨਹੀਂ, ਮੈਂ ਤੁਹਾਡੇ ਨਾਲ ਲੜੀ ਜਾਂਦਾ, ਮੈਂ ਤਾਂ ਉਹ ਗੱਲ ਵੀ ਮੰਨੀ ਆ। ਤੁਸੀਂ ਕਹਿੰਦੇ ਹੋ ਮੇਰੀ ਮਾਂ ਨੂੰ ਘਰੇ ਰੱਖਣਾ ਨਹੀਂ, ਮੇਰੀ ਮਾਂ ਰਿਸ਼ਤੇਦਾਰੀ ਚ ਬਾਗੀ, ਮੈਂ ਤੁਹਾਡੀ ਗੱਲ ਵੀ ਮੰਨੀ ਆ।
ਕਿਹਨੇ ਕਿਹਾ? ਮੇਰੇ ਮੂੰਹ ਚੋਂ ਕਿੱਦੇ ਸੁਣਿਆ ਤਾਂ ਵੀ ਮੈਂ ਮੰਮੀ ਰੱਖਣਾ ਨਹੀਂ ਹੈਗਾ? ਉਹ ਦੱਸ ਕਿੱਦਣ ਕਿਹਾ ਮੈਂ?
ਉਹ ਇੱਕੋ ਕੰਮ ਹੀ ਆ ਤੁਹਾਡਾ ਤਿੰਨਾਂ ਦਾ, ਰਲੀ ਮਿਲੀ ਭਗਤੀ ਐ, ਐਵੇਂ ਹੀ ਲੱਗਦਾ ਹੈ।
ਚੱਲ ਚੰਗਾ, ਤੂੰ ਮੈਨੂੰ ਉਹਨਾਂ ਨਾਲ ਰਲਾਉਣਾ ਏ।
ਰਲੀ ਪਈ ਆ, ਰਲਾਉਣਾ ਕੀ ਹੈ?
ਮੈਂ ਹੀ ਵਗ ਜਾਊਂ ਘਰ ਛੱਡ ਕੇ ਬਸ।
ਤੂੰ ਮੇਰੀ ਗੱਲ ਸੁਣ ਰਹੀ ਤਾਂ ਮੇਰੀ ਗੱਲ ਸੁਣ।
ਹਾਂ, ਕੀ ਸੁਣਾ? ਮੈਂ ਹੀ ਵਗ ਜੂੰਗੀ ਬਈ।
ਗੱਲ ਗੱਲ 'ਚ ਨਾ ਸਵਾਦ ਨਹੀਂ ਭਾਲੀਦਾ ਹੁੰਦਾ। ਨਹੀਂ ਚ ਹੁਣ ਲੜਾਂ ਮੈਂ ਇਹਦੇ ਨਾਲ ਹਨਾ, ਰੁੱਸ ਕੇ ਦਿਖਾਵਾਂ ਵੀ ਮੇਰੇ ਪੈਰੀ ਹੱਥ ਲਾਵੇ। ਕੋਈ ਇੱਥੇ ਚਿੜੀਆ ਘਰ ਨਹੀਂ ਹੈਗਾ ਵੀ ਮੇਰੀ ਮਾਂ ਤੁਹਾਡੇ ਤੁਰੀ ਜਾਂਦੀ ਦੇਖ ਹਰੇਕ ਦੇ ਪੈਰ 'ਚ ਚੁੰਨੀ ਧਰ ਦੇ ਵੀ ਨਾ ਧੀਏ ਨਾ ਜਾ। ਉਧਰੋਂ ਮੈਂ ਕਹਾਂ ਵੀ ਨਾ ਰੀਤ ਨਾ ਜਾ, ਕੱਲ ਨੂੰ ਜੋਤੀ ਕਹਿ ਦੂਗੀ ਫਿਰ। ਚਾਰ ਦਿਨਾਂ ਨੂੰ ਤੂੰ ਆ ਜੀ, ਫਿਰ ਜੋਤੀ ਰੁੱਸ ਕੇ ਤੁਰ ਜਾਊ।
ਮੈਂ ਤਾਂ ਕਿਸੇ ਤੋਂ ਹੀ ਮੈਂ ਤਾਂ ਕਿਸੇ ਤੋਂ ਨਹੀਂ ਪੈਰ 'ਚ ਚੁੰਨੀਆਂ ਧਰਾਈਆਂ ਗਈਆਂ, ਕਿਸੇ ਨੂੰ ਨਹੀਂ ਕਿਹਾ ਹੈਗਾ ਮੇਰੇ ਮਿੰਨਤਾਂ ਕਰੋ। ਮੈਂ ਤਾਂ ਟਾਈਮ ਕੱਟੀ ਜਾਂਦੀ ਆ, ਮੈਨੂੰ ਲੜਦੇ ਬੁਰੇ ਲੱਗਦੇ ਆ, ਮੈਂ ਤਾਂ ਕਹਿੰਦੀ ਆ, ਮੈਂ ਹਟਾ ਲੈ ਇਹਨਾਂ ਨੂੰ।
ਲੜਦੇ ਬੁਰੇ ਲੱਗਦੇ, ਜੇ ਲੜਦੇ ਬੁਰੇ ਲੱਗਦੇ ਫਿਰ ਉਹ ਕਰ ਲਓ, ਇੱਕ ਪਾਸਾ ਕਰ ਲਓ, ਹੋਰ ਕੀ ਹੈ ਫਿਰ।
ਕੀ ਕਰਨਾ? ਮੈਂ ਲੜਦੀ ਕਿਸੇ ਨਾਲ? ਕੀ ਇੱਕ ਪਾਸਾ ਕਰਾਂ? ਕਿਹਦੇ ਬਿਠਾਵਾਂ ਮੈਨੂੰ ਜੁੱਤੀ ਨੂੰ?
ਨਿਮੇੜ ਲਓ ਮੇਰੇ ਨਾਲ, ਜਿਹਨੇ ਜਿੱਥੇ ਬਿਠਾਉਣਾ ਬਿਠਾ ਦਿਓ। ਜੇ ਤੁਹਾਨੂੰ
ਮੇਰੇ ਨਾਲ ਹੀ ਨਿਬੜ ਲੈ ਤੂੰ, ਮੇਰੇ ਤੋਂ ਹੀ ਔਖਾ ਏ।
ਇੱਥੋਂ ਔਖਾ ਨਾਲੇ ਹੋਰ ਇਹ ਵੀ ਲੱਗਦਾ ਹੁਣ ਜ਼ਿਆਦਾ ਚੰਬਲੇਗੀ, ਉਹਨੂੰ ਗੱਲਾਂ ਉੜਦੀ ਨੇ। ਕੋਈ ਗੱਲ ਨਹੀਂ, ਕਰ ਲਾ ਜਿਹਨੇ ਗੱਲਾਂ ਕਰਨੀਆਂ। ਪਰ ਇੱਕ ਗੱਲ ਆ, ਜਿੱਦਣ ਕਿਆ ਹੋਇਆ ਆ ਗਿਆ ਨਾ, ਮੈਂ ਛੜਾ ਰਹਿਣਾ ਮਨਜ਼ੂਰ ਆ, ਪਰ ਸਾਰੀ ਨੂੰ ਘਰੋਂ ਕੱਢ ਦੂੰ। ਸੱਚ ਕਿਹਾ ਸਿਆਣਿਆਂ ਨੇ, ਕਹਿੰਦੇ ਪਤੰਦਰਾ ਰੱਬ ਦਾ ਨਹੀਂ ਹੈ ਇੱਕ ਜਿਹੜਾ ਸਿਰਫ ਤੂੰ ਕੱਲਾ ਜਪ ਸਕਦਾ। ਜਨਾਨੀ ਦਾ ਭਰਾਵਾ ਇੱਕ ਨਾ ਕੱਟਣਾ ਔਖਾ ਗਾ, ਤਿੰਨ ਤਿੰਨ ਫਿਰ ਵੀ ਸੱਚੀ ਗੱਲ ਆ ਬਹੁਤ ਜ਼ਿਆਦਾ ਔਖਾ ਗਾ। ਐਵੇਂ ਤਾਂ ਨਹੀਂ ਅਗਲੇ ਨੇ ਕਿਹਾ ਜਨਾਨੀ ਤਾਂ ਇੱਕ ਨਹੀਂ ਮਨ ਹੁੰਦੀ, ਇਹਦਾ ਹੈ ਵੀ ਤਿੰਨ ਹੋ ਗਈਆਂ। ਕਹਿੰਦੇ ਜਨਾਨੀ ਦਾ ਚਰਿੱਤਰ 365 ਹੁੰਦੇ ਇੱਕ 'ਚ, ਇਹਨਾਂ ਦੇ ਤਿੰਨਾਂ ਦੇ ਹਜ਼ਾਰ ਤੋਂ ਉੱਤੇ ਹੋ ਗਏ। ਮਾਰਿਆ ਗਿਆ ਜਮਾ। ਚੱਲ ਦੇਖੀ ਜਾਊ ਯਾਰ ਕੀ ਬਣਦਾ।
ਜੋਤੀ, ਹੁਣ ਤਾਂ ਫੇਰ ਉਹੀ ਗਲਤੀ ਕਰਤੀ। ਕੀ ਬੋਲੀ ਸੀ ਮੰਮੀ ਨੂੰ? ਪਿੰਡ ਗਈ ਆ।
ਚੱਲ ਵਧੀਆ।
ਕਹਿੰਦੀ ਤਾਂ ਐਵੇਂ ਸੀਗੀ ਵੀ ਮੈਂ ਮਿਲਣ ਜਾਨੀ ਆ, ਐ ਨਹੀਂ ਪਤਾ ਹੁਣ ਉੱਥੇ ਡੇਰਾ ਲਾ ਲੇ। ਹੁਣ ਫੇਰ ਕੁੱਤ ਕਲੇਸ਼ ਹੋਇਆ ਕਰੂ ਲੱਕੀ ਨਾਲ।
ਆਹੋ, ਮਿਲਣ ਤਾਂ ਆਪੇ ਜਾਂਦੀ ਐ। ਆ ਤੁਸੀਂ ਨੇ ਕੀ ਸ਼ਰਮ ਲਾਹੀ ਐ?
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਮੀ।
ਬਸ ਐਵੇਂ ਚੰਗੀਆਂ ਬੰਨੇ ਤੁਹਾਡੇ ਦੋਨਾਂ ਮੂਹਰੇ ਹੱਥ ਨਾ। ਜਵਾਕੜੀ ਇੱਥੇ ਰੱਖ ਲਈ ਤੇ ਉਹ ਧੀ ਜਵਾਕੜੀ ਉੱਥੇ ਤੋਰਤੀ ਹੈ। ਕੀ ਸਲਾਹ ਤੁਹਾਡੀ?
ਮੰਮੀ, ਨੇਹਾ ਦੀ ਗਲਤੀ ਆ, ਉਹ ਕਰਨ ਕੀ ਗਈ ਆ ਉੱਥੇ?
ਆਹੋ, ਉਹਦੀ ਤਾਂ ਭਾਈ ਆਪੇ ਗਲਤੀ ਐ। ਉਹ ਤਾਂ ਦਿਨ ਭਾਏ ਹੋਏ ਨੇ ਵੀ ਉਹ ਗਲਤੀਆਂ ਕਰੀ ਜਾਂਦੀ ਐ ਤੇ ਤੁਸੀਂ ਤਾਂ ਕੁਛ ਕਰਦੀਆਂ ਹੀ ਨਹੀਂ ਹੈਗੀਆਂ।
ਨਾ।
ਜੇ ਮੇਰੀ ਕੁੜੀ ਨੂੰ ਕੁਝ ਹੋ ਗਿਆ ਜਾਂ ਮੇਰੀ ਦੋਤੀ ਨੂੰ ਕੁਝ ਹੋ ਗਿਆ, ਤੁਹਾਡੇ ਨਾਲ ਵੇਖੀ ਕੀ ਬਣਦਾ ਫਿਰ।
ਲੈ ਮੰਮੀ, ਸਾਡੇ ਨਾਲ ਕੀ ਬਣੂਗਾ?
ਮੰਮੀ, 2 ਮਹੀਨਿਆਂ ਬਾਅਦ ਤੁਹਾਨੂੰ ਯਾਦ ਆ ਗਈ। ਉਦੋਂ ਤਾਂ ਤੁਸੀਂ ਕੁੜੀ ਦੀ ਖਬਰਸਾਰ ਨਹੀਂ ਲਈ ਹੈਗੀ। ਆਏ ਹੋ ਤੁਸੀਂ ਦੋਵੇਂ ਮਾਵਾਂ ਧੀਆਂ। ਤੁਹਾਨੂੰ ਪਤਾ ਕਿੰਨੀ ਬਿਮਾਰ ਹੋ ਗਈ ਸੀਗੀ ਬਰਕਤ, ਕਿਵੇਂ ਸਾਂਭੀ ਆ ਮੈਂ।
ਆਹੋ, ਹੋ ਗਈ ਸੀ ਬਿਮਾਰ ਬਰਕਤ ਗਾਹਾਂ। ਨਹੀਂ, ਤੁਹਾਡੀਆਂ ਨਜ਼ਰਾਂ ਨੇ ਲੈ ਲਈ ਉਹ, ਕਲ ਮੂਹੀਆਂ ਦਾ ਪਰਛਾਵਾਂ ਪੈਂਦਾ ਜਦੋਂ।
ਦੇਖ ਮੰਮੀ, ਜੰਮਣ ਵਾਲੇ ਨਾਲ ਵੱਡਾ ਪਾਲਣ ਵਾਲਾ ਹੁੰਦਾ ਸੀ।
ਮੰਮੀ, ਹੁਣ ਤਾਂ ਚੁੱਪ ਕਰ ਜਾ।
ਦੋਹੇ ਭੈਣਾਂ ਪਾਲਦੀਆਂ ਉਹਨੂੰ ਬਰਕਤ ਨੂੰ।
ਪਾਲ ਦੂੰਗਾ ਗਾਹਾਂ ਤੁਸੀਂ ਨਾ, ਉਹ ਤਾਂ ਨੇਹਾ ਤੱਕ ਹੀ ਬੁਰਾ ਹੋਇਆ ਸੀ, ਜਦੋਂ ਜੀ ਕਰਦਾ ਫੜ ਕੇ ਬਾਂਹ ਘਰੋਂ ਕੱਢਦਾ ਨੀ ਉਹ।
ਜੋਤੀ, ਤੂੰ ਦੱਸਦੀ ਕਿਉਂ ਨਹੀਂ ਮੰਮੀ ਨੂੰ ਵੀ ਆਪਾਂ ਭੇਜਿਆ ਸੀ ਨੇਹਾ ਨੂੰ?
ਨਾ ਹੁਣ ਲਿਆਉਣੀ ਆ ਕਿ ਨਹੀਂ ਤੁਸੀਂ?
ਮੰਮੀ, ਨੇਹਾ ਨਾ ਆਪ ਗਈ ਹੈ ਤੁਹਾਡੇ ਨਾਲ, ਅਸੀਂ ਨਹੀਂ ਸੀ ਕਿਹਾ ਹੈਗਾ।
ਨਹੀਂ ਬਸ, ਤੂੰ ਤਾਂ ਰਹਿਣ ਦੇ, ਤੇਰਾ ਤਾਂ ਸਰਿਆ ਪਿਆ ਹੈ।
ਕਿਉਂ ਸਰੇ ਪਏ ਨੂੰ ਮੰਮੀ, ਮੈਂ ਦੱਸ ਤੁਹਾਨੂੰ ਕੀ ਕਹਿਤਾ?
ਕੀ ਕਹਤਾ? ਨਹੀਂ, ਅੱਜ ਮੇਰੇ ਕੋਲ ਟਾਈਮ ਨਹੀਂ ਹੈਗਾ, ਵਿਹਲੇ ਟਾਈਮ ਜਾ ਕੇ ਗੱਲ ਕਰੂੰ ਤੁਹਾਡੇ ਨਾਲ ਤਾਂ ਮੈਂ।
ਠੀਕ ਆ, ਜਾਓ ਫਿਰ।
ਮਾਰ ਕੇ ਗੁੱਤੀਆਂ ਘੁਮਾ ਕੇ ਜਾਊਂ ਤੁਹਾਡੀਆਂ ਮੈਂ। ਬਣੀਆਂ ਫਿਰਦੀਆਂ ਤੁਸੀਂ।
ਨਹੀਂ ਟਾਈਮ ਹੈਗਾ ਤਾਂ ਜਾਓ ਇੱਥੋਂ ਫਿਰ।
ਆ ਹੁਣ ਭੂਆ ਕੇ ਅਸੀਂ ਵਿਆਹ ਤੇ ਗਏ ਸੀਗੇ, ਉਹਨੂੰ ਸ਼ਰਮ ਨਹੀਂ ਆਉਂਦੀ ਆਪ ਤਾਂ ਵੀ ਮੈਂ ਵੀ ਜਾਇਆ ਮੈਂ ਵਿਆਹ ਤੇ।
ਨਹੀਂ, ਮੈਂ ਤਾਂ ਆਪੇ ਜਾਣੀ ਐ।
ਕਿਹਾ ਤਾਂ ਉਹਨੇ ਸਾਰਿਆਂ ਨੂੰ ਹੀ ਸੀ।
ਕੋਈ ਨਾ ਭਾਈ, ਤੂੰ ਬਾਗੀ ਤਾਂ ਉਹੀ ਗੱਲ ਐ, ਉਹ ਬਾਗੀ ਤਾਂ ਇੱਕ ਗੱਲ ਐ, ਹੈਂ? ਸਾਰੇ ਟੱਬਰ ਨੇ ਮੂੰਹ ਚੱਕ ਕੇ ਤੁਰਨਾ ਹੈਗਾ।
ਅਸੀਂ ਤਾਂ ਗਈਆਂ ਹੀ ਸੀ ਦੋਹੇ।
ਤੁਹਾਨੂੰ ਤਾਂ ਨਹੀਂ ਲੱਜ ਸ਼ਰਮ ਹੈਗੀ। ਫਰੀ ਆ ਕੇ ਨਾ ਜਿੱਥੇ ਤੇ ਵਿਹਲੀ ਹੋਈ ਓਦਾਂ ਗੱਲ ਕਰੂੰ ਤੁਹਾਡੇ ਨਾਲ, ਹੁਣ ਤੁਸੀਂ ਦੇਖ ਨਾ ਜਾਇਓ।
ਲੈ ਆ ਗਈ, ਆਈ ਤੇ ਗਈ। ਮੰਮੀ, ਇਹ ਕੋਈ ਗੱਲ ਬਣੀ? ਦੇਖ ਲੈ ਲੈ।
ਇਹ ਵੀ ਨਾ ਨੇਹਾ ਮਗਰ ਲੱਗੀ ਫਿਰਦੀ ਹੈਗੀ, ਹੁਣ ਆਪਾਂ ਵੀ ਕੀ ਕਹਿ ਸਕਦੇ ਹਾਂ।
ਮੈਨੂੰ ਤਾਂ ਸਮਝ ਨਹੀਂ ਆਉਂਦੀ। ਲੈ ਉਹ ਗਈ, ਭੱਜ ਵੀ ਗਈ। ਲੈ ਮੰਮੀ, ਨਾ ਚਾਹ ਨਾ ਪਾਣੀ, ਕੁੱਤੇ ਖਾਣੀ ਕਰਕੇ ਉਹ ਭੱਜ ਗਈ ਲੈ।
ਨੇਹਾ ਦੇ ਮਗਰ ਲੱਗੀ ਫਿਰਦੀ ਹੈ ਰੀਤ, ਹੁਣ ਆਪਾਂ ਕੁਛ ਕਿਸੇ ਨੂੰ।
ਨੇਹਾ ਨੇ ਉਂਗਲਾਂ ਲਾ ਕੇ ਭੇਜਿਆ ਹੁਣ ਵੀ ਮਾਤਾ ਉਹਨਾਂ ਨੇ ਤਾਂ ਮੇਰੀ ਖਬਰਸਾਰ ਲਈ ਨਹੀਂ ਹੈਗੀ, ਤੂੰ ਪੁੱਛ ਉਹਨਾਂ ਨੂੰ।
ਹਾਂ ਹਾਂ, ਐਂ ਕਹਿੰਦੀ ਹੋਊਗੀ ਉਹ। ਤੇ ਤੂੰ ਕਿਵੇਂ ਚੂੜਾ ਜਿਹਾ ਪਾਈ ਬੈਠੀ ਆਂ ਅੱਜ?
ਲੈ ਕੱਲ ਵਾਲਾ ਭੁੱਲ ਭੁੱਲ ਗਈ ਕੱਢਣਾ।
ਕਿਹਾ ਜੇ ਜਵਾਨੀ ਚੜੀ ਹੋਈ ਪਈ ਹੈ ਤੇਰੇ ਤੇ, ਲਾਉਣਾ ਨਹੀਂ ਹੈਗਾ।
ਬਈ ਵਿਆਹ ਦੇਖਿਆ ਸੀਗਾ ਤਾਂ ਪਾ ਲਿਆ ਮੈਂ ਚਾਅ ਨਾਲ।
ਮੈਂ ਨੀ ਪਾਇਆ।
ਆ ਤੂੰ ਵੀ ਤਾਂ ਤਿੰਨ ਚਾਰ ਚੂੜੀਆਂ ਭੁੱਲੇ ਗਈ ਕੱਢਣੀਆਂ, ਰਹਿ ਜਾਂਦੀਆਂ ਨੇ।
ਉਹ ਤਾਂ ਮੈਂ ਪਾਈਆਂ ਨੀ ਸ਼ੌਂਕ ਵਜੋਂ।
ਫਿਰ ਮੈਂ ਵੀ ਸ਼ੌਂਕ ਨਾਲ, ਫਿਰ ਮੈਂ ਹੁਣ ਪੂਰਾ ਪਾ ਕੇ ਰੱਖੂ।
ਆ ਨਾ ਬਾਹਲੀ ਬਾਹਲੀ ਰੀਤ ਮੇਰੀ ਰੀਸ ਨਾ ਕਰਿਆ ਕਰ।
ਸ਼ੌਂਕ ਦਾ ਕੀ ਮੈਨੂੰ ਹੁੰਦਾ।
ਚੱਲ ਚੰਗ,
ਚੱਲ ਚੰਗਾ, ਲੜਨ ਦਾ ਮੌਕਾ ਨਾ ਲੱਭਿਆ ਕਰ।
ਤੇਰੇ ਕਿਹੜਾ ਮੂੰਹ ਲੱਗੂ ਫਿਰ।
ਜਿੰਨਾ ਮਰਜ਼ੀ ਘਰ 'ਚ ਕੁਛ ਹੋ ਜੇ, ਇਹਦੀ ਨੀ ਜ਼ਬਾਨ ਟਿਕਦੀ ਹੈਗੀ, ਕੁੱਤੇ ਵਾਲੀ ਲਾਤੀ ਰੱਬ ਨੇ।